ਜਗਤਾਰ ਜੀ ਕਹਿ ਰਹੇ ਨੇ ਕਿ ਮਜੀਠੀਆ ਨਹੀਂ ਬੋਲਿਆ ਕੁਛ, ਤੇ ਕਈ ਦੋਸਤ ਮਿੱਤਰ।
ਮਜੀਠੀਆ ਸਾਹਿਬ ਤਲਬ ਹੋ ਗਏ ਨੇ, ਤਲਬ ਹੋ ਗਏ।
ਹੂੰ
ਅੱਛਾ, ਤਰੀਕ ਵੇਖੋ, ਤਰੀਕ 17, ਟਾਈਮ 11, 11:17।
ਹੂੰ 11 ਇਹ ਕਹਿ ਲੈ ਕੇ ਬਹਿ ਗਿਆ ਕਈ ਵਾਰੀ।
ਹਾਂ, 11:17 ਜਾਣਾ 11।
ਹੂੰ
ਤਾਂ ਦੇਖੋ ਗੱਲ ਕੀ ਆ ਕਿ ਜੋ ਮਾਮਲਾ ਸਭ ਨੂੰ ਪਤਾ ਹੀ ਆ ਕਿਸ ਤਰ੍ਹਾਂ ਦਾ ਹੈ।
ਜੀ
ਤੇ ਵੈਸੇ ਜੋ ਮੈਂ ਤੁਹਾਨੂੰ ਮਜੀਠੀਆ ਸਾਹਿਬ ਬਾਰੇ ਦੱਸਿਆ ਸੀਗਾ ਉਸ ਦਿਨ ਕਿ ਮਜੀਠੀਆ ਸਾਹਿਬ ਬਈ ਜੇ ਭਣਵਈਏ ਨਾਲ ਕਹਿ ਲਓ ਕਿ ਥੋੜਾ ਜਿਹਾ ਹੁਣ ਅਸਹਿਮਤ ਹੋ ਕੇ ਚੱਲ ਰਹੇ ਆ, ਜਾਂ ਉਸ ਧੜੇ ਨਾਲ ਜਾਂ ਵੱਡੇ ਫੈਸਲਿਆਂ ਨਾਲ, ਕਿਉਂਕਿ ਫੈਸਲਾ ਤਾਂ ਅਲਟੀਮੇਟਲੀ ਕੌਣ ਬਣਾ ਰਿਹਾ ਸਭ ਨੂੰ ਪਤਾ ਹੀ ਆ, ਜਾਂ ਕਿੱਥੋਂ ਚੱਲ ਰਿਹਾ।
ਹਾਂਜੀ। ਹੂੰ ਜੀ ਜੀ
ਤਾਂ ਅੱਜ ਇੱਕ ਬਹੁਤ ਵੱਡੇ ਇਹਨਾਂ ਦੇ ਸਿਆਣੇ ਲੀਡਰ ਦੇ ਨਾਲ ਉੱਥੇ ਕਿਤੇ ਮੈਂ ਬੈਠਾ ਸਾਂ ਤੇ ਉਹ ਗੱਲ ਤਕਰੀਬਨ ਤਕਰੀਬਨ ਉਹਨੇ ਵੀ, ਕਿਉਂਕਿ ਆਪਾਂ ਤੇ ਚੁੱਪ ਕਰ ਜਾਈਦਾ ਸਿਆਣੇ ਬੰਦੇ ਦੇ ਅੱਗੇ, ਤੇ ਕੰਮ ਸੀਗਾ, ਮੈਂ ਵੀ ਉੱਥੇ ਬੈਠਾ ਸੀਗਾ, ਗਿਆ ਸੀਗਾ।
ਜੀ ਹੂੰ
ਤੁਹਾਨੂੰ ਪਤਾ ਐਡਮਿਸ਼ਨਾਂ ਚੱਲਦੀਆਂ ਤੇ ਉਹ ਇਕੱਠੇ ਹੋ ਜਾਂਦੇ ਆ ਸ਼ਹਿਰਦਾਰੀ ਦੇ ਲੋਕ, ਤਾਂ ਉਹ ਤਕਰੀਬਨ ਤਕਰੀਬਨ ਉੱਥੇ ਗੱਲਾਂ ਆਹੀ ਕਰ ਰਹੇ ਸੀਗੇ ਜੋ ਆਪਾਂ ਉੱਧਰ ਕੀਤੀਆਂ, ਜਿਹੜੇ ਮਤਲਬ ਕਿ ਇਹਨਾਂ ਬਹੁਤ ਨੇੜੇ ਦੇ ਬੰਦੇ ਆ ਜਿਨ੍ਹਾਂ ਨੂੰ 40-40 ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, ਵੀ ਲੜਾਈ ਇਸੇ ਗੱਲ ਦੀ ਆ।
ਜੀ ਹੂੰ ਹੂੰ ਹੂੰ
ਤਾਂ ਖੈਰ ਚਲੋ ਹੁਣ ਲੜਾਈ ਪੜਾਈ ਤੇ ਛੱਡੋ, ਇੱਧਰ ਹੁਣ ਮਜੀਠੀਆ ਸਾਹਿਬ ਹੈ ਜਿਹੜੇ, ਉਹ ਕਹਿ ਲਓ 11 ਵਜੇ ਉੱਥੇ ਹਾਜ਼ਰ ਹੋਣਗੇ।
ਜੀ ਹੂੰ
ਕਾਰਨ ਇਹ ਆ ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਇਹਨਾਂ ਨੇ ਚੈਲੰਜ ਕੀਤਾ ਸੀਗਾ
ਹੂੰ
ਜ਼ਮਾਨਤ ਨੂੰ, ਹੁੰਦਾ ਕੀ ਆ ਕਿ ਮਜੀਠੀਆ ਤੇ ਕੇਸ ਹੈ, ਤੁਹਾਨੂੰ ਪਤਾ ਦਰਜ ਹੋ ਜਾਂਦਾ ਹੈ, ਉਸ ਤੋਂ ਬਾਅਦ ਕੇਸ ਤਾਂ ਚੱਲਦਾ ਹੀ ਸੀਗਾ, ਉਹਦੇ ਵਿੱਚ ਕੀ ਆ ਕਿ ਮੁੜ ਕੇ ਕਾਂਗਰਸ ਸਰਕਾਰ ਦੇ ਵਿੱਚ ਹਿਲਜੁਲ ਹੁੰਦੀ ਆ, ਅੰਦਰ ਚਲੇ ਜਾਂਦੇ ਆ, ਫਿਰ ਜ਼ਮਾਨਤ ਮਿਲਦੀ ਆ, ਮਾਨ ਸਰਕਾਰ ਜ਼ਮਾਨਤ ਨੂੰ ਚੈਲੰਜ ਕਰਦੀ ਆ, ਹਾਈ ਕੋਰਟ ਉਸ ਚੈਲੰਜ ਨੂੰ ਰੱਦ ਕਰ ਦਿੰਦਾ, ਇਹ ਸੁਪਰੀਮ ਕੋਰਟ ਜਾਂਦੇ ਆ।
ਜੀ ਹੂੰ ਜੀ ਹੂੰ
ਸੁਪਰੀਮ ਕੋਰਟ 'ਚ ਪਿਛਲੀ ਸੁਣਵਾਈ ਸੀ, ਉਹ ਤਲਬ ਵਾਲਾ ਮਾਮਲਾ ਜਿਹੜਾ ਬਣਿਆ ਨਹੀਂ, ਉਹਨਾਂ ਨੇ ਕਿਹਾ ਕਿ ਸਾਡੀ ਤੇ ਸੁਣਵਾਈ ਆ।
ਜੀ।
ਹੁਣ ਫਿਰ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਠੀਕ ਹੈ ਭਾਈ, ਤੁਸੀਂ ਸੁਣਵਾਈ 'ਚ ਉਹਦੇ 'ਚ ਪੁੱਛਗਿੱਛ 'ਚ ਸ਼ਾਮਲ ਜ਼ਰੂਰ ਹੋਵੋਗੇ। ਤਾਂ ਹੁਣ ਰਸਤਾ ਖੁੱਲ੍ਹ ਗਿਆ, SIT ਨੇ ਬੁਲਾ ਲਿਆ ਕਿ ਆਣ ਮਿਲੋ ਸੱਜਣਾ।
ਹੂੰ ਜੀ ਹੂੰ
ਤਾਂ ਕੁੱਲ ਮਿਲਾ ਕੇ ਸਿਲਸਿਲੇਵਾਰ ਤਰੀਕੇ ਨਾਲ ਕਿੰਨੇ ਸਾਲ ਹੋ ਗਏ। ਮੈਂ ਤਾਂ ਅੱਗੇ ਕਹਿੰਦਾ ਹੁੰਦਾ ਕਿ ਭਾਈ ਜੇ ਤੇ ਕੋਈ ਦੋਸ਼ੀ ਹੈ ਤੇ ਯਾਰ ਉਹਦੇ ਖਿਲਾਫ ਸਬੂਤ ਇਕੱਠੇ ਕਰਕੇ ਤੇ ਉਹਨੂੰ ਸੁੱਟੋ ਜਿੱਥੇ ਉਹਦਾ ਹੱਕ ਬਣਦਾ, ਤੇ ਜੇ ਕੋਈ ਨਹੀਂ, ਪਾਣੀ 'ਚ ਮਧਾਣੀ ਦਾ ਕੋਈ ਫਾਇਦਾ ਨਹੀਂ।
ਹੂੰ ਜੀ ਹੱਕ ਬਣਦਾ ਹੈ। ਹੂੰ ਆ ਉਹਨੂੰ ਬਰੀ ਕਰੋ, ਫਰੀ ਕਰੋ।
ਇਹ ਹਿਸਾਬ ਲਾ ਲਓ ਕੇਸ 12-13 ਦਾ ਹੈ, ਮੇਰਾ ਅੰਦਾਜ਼ਾ 13-13 ਦਾ ਸੀਗਾ ਇਹ।
ਹੂੰ
ਉਦੋਂ ਹਰਦਿਆਲ ਮਾਨ ਜਿਹੜੇ ਸੀਗੇ, ਪਿੱਛੋਂ ਫਿਰੋਜ਼ਪੁਰ ਵੀ ਰਹੇ ਨੇ ਉਹ, ਮਾਨ ਸਾਹਿਬ ਹੀਰੋ ਬਣ ਗਏ ਸੀ ਰਾਤੋਂ ਰਾਤ, ਪੁਲਿਸ ਅਫਸਰ ਸਨ, ਹੁਣ ਤੇ ਸ਼ਾਇਦ ਨਹੀਂ ਹੈ ਕਿ ਪੁਲਿਸ ਸਰਵਿਸ 'ਚ, ਤਾਂ ਨਾਂ ਵੀ ਯਾਦ ਹੈ ਸਾਨੂੰ।
ਹੂੰ ਜੀ
ਇਹਦੇ 'ਚ ਕੋਈ ਮੁੱਕੇਬਾਜ਼ ਫਸ ਗਿਆ ਤੇ ਕੋਈ ਕਹਾਣੀ ਤੁਰਦੀ ਤੁਰਦੀ, ਬਹੁਤ ਤਗੜੇ ਬਾਕਸਰ ਫਸ ਗਏ ਸੀਗੇ ਇਹਦੇ ਵਿੱਚ, ਹਾਲਾਂਕਿ ਕੁਝ ਨਿਕਲ ਗਏ ਬੰਦੇ।
ਹੂੰ ਬਹੁਤ ਵੱਡਾ ਖਲਾਰਾ ਪਿਆ ਸੀ ਇਹ ਵੀ, ਬਿਲਕੁਲ ਜੀ।
ਤਾਂ ਮਤਲਬ ਕਿ ਹਾਈ ਪ੍ਰੋਫਾਈਲ ਮਾਮਲਾ ਸੀਗਾ ਇਹ ਵੀ ਕਿਸੇ ਵੇਲੇ ਦਾ।
ਹੂੰ ਜੀ
ਤੇ ਵੇਖ ਲਓ ਕਿੰਨੇ ਸਾਲਾਂ ਦਾ ਹਾਲੇ ਇਸ ਗੱਲ ਤੇ ਅੜਿਆ ਪਿਆ ਕਿ ਜਾਂਚ ਚੱਲ ਰਹੀ ਹੈ ਜੀ।
ਹੂੰ ਤੇ 12 ਸਾਲ ਹੋ ਗਏ, ਹੁਣ ਤੇ ਸੁਣਵਾਈ ਹੋ ਜਾਣੀ ਚਾਹੀਦੀ ਹੈ।
ਤੇ ਤਾਂ ਹੀ ਮੈਂ ਤੁਹਾਨੂੰ ਕਹਿੰਦਾ ਹੁੰਦਾ, ਇਸ ਦੇਸ਼ ਦੀ ਜਾਂਚ ਇਹੋ ਜਿਹੀ ਆ ਕਿ ਚਲਦੀ ਚਲਦੀ ਇੱਕ ਪੀੜ੍ਹੀ ਨੂੰ ਵੀ ਚਲਦੀ ਕਰ ਸਕਦੀ ਆ ਕਿ ਤੂੰ ਜਾ ਨਜ਼ਾਰੇ ਨਾਲ, ਕੋਈ ਗੱਲ ਨਹੀਂ, ਇਹ ਜਾਂਚ ਚਲਾ ਲਾਂਗੇ ਅਸੀਂ।
ਜੀ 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 ਕਈ ਬੰਦੇ ਚੱਲ ਜਾਂਦੇ ਆ, ਕਈ ਬੰਦੇ ਚੱਲ ਜਾਂਦੇ ਆ ਤੇ ਕਈ ਵਾਰੀ ਜਾਂਚ ਚੱਲਦੀ ਰਹਿੰਦੀ ਹੈ।
ਹਾਂਜੀ ਹਾਂਜੀ।
ਜੀ। ਖੈਰ ਮਿੰਟੂ ਜੀ, ਦੇਖੋ ਭਾਈ ਕੀ ਹੁਣ ਇਸ ਜਾਂਚ ਦੇ ਵਿੱਚੋਂ ਵੀ ਕੀ ਨਿਕਲਦਾ, ਪਰ ਚਲੋ ਇਹ ਆ ਕਿ ਅਕਾਲੀ ਦਲ ਤੇ ਅਕਾਲੀ ਦਲ ਦੇ ਨਾਲ ਜੁੜੇ ਹੋਏ ਸਾਰੇ ਬੰਦੇ, ਮਸਲੇ ਸਾਰਿਆਂ ਨੂੰ ਹੀ ਹੈ, ਫ੍ਰੀ ਕੋਈ ਨਹੀਂ। ਉਧਰੋਂ ਹਜੇ ਮਸਲਾ ਉਧਰ ਚੱਲ ਰਿਹਾ ਸੀਗਾ, ਇਧਰ SIT ਵਾਲਾ ਪੈ ਗਿਆ, ਤੇ ਹੁਣ ਵੇਖੋ ਇਧਰੋਂ ਫ੍ਰੀ ਹੋ ਕੇ ਅਗਲਾ ਕੀ ਬਣਦਾ।
ਸਹੀ ਹੈ ਜੀ। ਇੱਕ ਨਾ ਸੰਘੇੜਾ ਸਾਹਿਬ ਨੇ ਕੀਤਾ ਕਿ ਚੜ੍ਹਾਈ ਵੇਲੇ ਬਲਕਾਰ ਸਿੱਧੂ ਦੀ ਵਿਆਹਾਂ ਵਿੱਚ ਅਖਾੜਾ ਲਾਉਣ ਲਈ ਡੇਟ ਨਹੀਂ ਸੀ ਮਿਲਦੀ ਮਾਲਵੇ 'ਚ ਖਾਸ ਤੌਰ ਤੇ।
ਹੂੰ
ਸਹੀ ਹੈ ਜੀ, ਇਹ ਹਕੀਕਤ ਹੈ ਬਾਈ, ਹਕੀਕਤ ਹੈ।
ਜੀ, ਬਿਲਕੁਲ ਬਿਲਕੁਲ, ਦੌਰ
ਚਲੋ ਪੁਰਾਣਾ ਸਮਾਂ ਯਾਦ ਕਰ ਲਈਦਾ ਤੁਹਾਡੇ ਨਾਲ ਬਹਿ ਬੂ ਕੇ।
ਜੀ। ਚਲੋ ਸਾਨੂੰ ਵੀ ਪਤਾ ਲੱਗ ਜਾਂਦਾ ਜੀ, ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ ਹਾਂ ਜੀ।
ਹਾਂ ਜੀ, ਹਾਂ, ਉਦੋਂ ਐ ਸ਼ੋਅ ਸ਼ਾਹ ਨਹੀਂ ਸੀ ਹੁੰਦੇ ਨਾ ਜੀ, ਜਿਵੇਂ ਅੱਜ ਦਲਜੀਤ ਦੇ ਸ਼ੋਅ ਤੁਸੀਂ ਦੇਖਦੇ ਹੋ ਜਾਂ ਹੋਰ ਮੁੰਡਾ ਉਹ AP ਹੈ ਹਨਾ, ਸ਼ੁਭ ਹੈ, ਕਈ ਹਨਾ, ਮਤਲਬ ਕਿ ਅੱਜ ਬੱਬੂ ਮਾਨ ਦਾ ਜਾਂ ਸਿੱਧੂ ਮੂਸੇਵਾਲੇ ਦੇ ਸ਼ੋਅ ਹੁੰਦੇ ਸੀ ਜਿਸ ਤਰ੍ਹਾਂ, ਉਹ ਨਹੀਂ ਹੈ।
ਹੂੰ ਹੂੰ ਉਹ ਹੁਣ ਚਲੋ ਤਰੀਕਾ ਹੀ ਬਦਲ ਗਿਆ ਹੁਣ ਤਾਂ। ਹੂੰ ਹੂੰ ਹੂੰ
ਉਹ ਉਸ ਸਮੇਂ ਸਰ ਵਾਹਣਾਂ 'ਚ ਅਖਾੜੇ ਲੱਗਦੇ ਸੀਗੇ, ਵਿਆਹਾਂ 'ਚ ਅਖਾੜੇ ਲੱਗਦੇ ਸੀ, ਔਰ ਇੰਨਾ ਵਧੀਆ ਮਾਹੌਲ ਹੁੰਦਾ ਸੀ ਕਿ ਇਹ ਨਹੀਂ ਹੈ ਕਿ ਤੁਹਾਨੂੰ ਵਿਆਹ 'ਚ ਸੱਦਿਆ ਨਹੀਂ ਜਾਂ ਦੂਜੇ ਪਿੰਡ ਵਿਆਹ, ਤੀਜੇ ਪਿੰਡ ਜੇ ਤੁਸੀਂ ਚਲੇ ਗਏ ਤੇ ਉੱਥੇ ਤੁਹਾਨੂੰ ਪਕੌੜੇ ਵੀ ਨਾ ਮਿਲਣਗੇ।
ਹੂੰ
ਨਹੀਂ ਸਰ, ਪ੍ਰਬੰਧ ਇਸ ਤਰ੍ਹਾਂ ਦਾ ਹੀ ਹੈ।
ਹੂੰ ਖੁੱਲ੍ਹਾ ਹੀ ਸੀ ਕੰਮ ਜੀ।
ਸਾਡੇ ਪਿੰਡ ਨਾ ਦਾਦੇ ਆ ਤੇ ਦੱਸਦੇ ਆ ਕਿ ਮੁੰਡੇ ਨੇ ਜਿੱਦ ਫੜ ਲਈ ਕਿ ਬਈ ਮੈਂ ਚਮਕੀਲਾ ਲਿਜਾਣਾ ਉਹਨਾਂ ਸਮੇਂ, ਤੇ ਕਹਿੰਦੇ ਵੀ ਸਾਈ ਵੀ ਹੋ ਗਈ ਸੀ ਸਾਰਾ ਕੁਝ, ਤੇ ਗਾਂਹ ਜਿਹੜੇ ਕੁੜੀ ਵਾਲੇ ਸੀ ਉਹਨਾਂ ਨੇ ਹੱਥ ਖੜੇ ਕਰ ਦਿੱਤੇ ਨਾ ਕਿ ਚਮਕੀਲਾ ਸੱਦਣਾ ਜੇ ਉਧਰੋਂ ਇੰਨੀ ਬਰਾਤ ਆਖੀ ਬੈਠੇ ਜੇ, ਅਸੀਂ ਕਿੱਧਰ ਜਾਵਾਂਗੇ, ਅਸੀਂ ਕਿੱਧਰ ਜਾਵਾਂਗੇ, ਵੀ ਇੱਥੇ ਤੇ ਸਾਰਾ ਇਲਾਕਾ ਹੀ ਉਮੜ ਪੈਣਾ।
ਹੂੰ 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 ਪ੍ਰਬੰਧ ਕਿਵੇਂ ਕਰਾਂਗੇ? ਹੂੰ ਜੀ
ਤੋ ਮਤਲਬ ਕਿ ਗੱਲਾਂ ਯਾਦ ਆ ਜਾਂਦੀਆਂ ਜੀ।
ਜੀ। ਪਰ ਚਲੋ ਹੁਣ ਤੇ ਭਾਈ ਟਿਕਟਾਂ ਵੀ ਮੁੱਲ ਵਿਕਦੀਆਂ ਨੇ ਤੇ ਮੁੱਲ ਵਾਲੀਆਂ ਟਿਕਟਾਂ ਦਾ ਵੀ ਰੌਲਾ ਪੈਂਦਾ ਰਹਿੰਦਾ। ਪਹਿਲਾਂ ਚਲੋ ਇਹ ਨਜ਼ਾਰੇ ਸੀ।